ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਇੱਕ ਨਵਾਂ ਸ਼ੌਂਕ ਲੈ ਕੇ ਆਏ ਆ। ਇੱਥੇ ਆਏ ਸੀ ਆਪਾਂ ਹੂਟਰ ਸਿਸਟਮ ਲਗਾਉਣ ਤੇ ਖੋਸਾ ਪਾਂਡੋ ਜਿਹੜਾ ਪਿੰਡ ਆ ਮਨਪ੍ਰੀਤ ਵੀਰ ਆਸਟ੍ਰੇਲੀਆ ਵਾਲੇ, ਉਹਨਾਂ ਦਾ ਕੀਤਾ ਹੋਇਆ ਸ਼ੌਂਕ ਤੇ ਬਾਈ ਹੁਣਾਂ ਦੇ ਬ੍ਰਦਰ ਨੇ ਇਹ ਇੱਥੇ ਘਰੇ ਸਾਂਭਦੇ ਨੇ ਤੇ ਸ਼ੌਂਕ ਕਰਦੇ ਨੇ। ਹੂਟਰ ਸਿਸਟਮ ਆਪਾਂ ਉਰੇ ਲਗਾ ਦਿੱਤਾ ਤੇ ਆਪਾਂ ਸ਼ੌਂਕ ਕਰਾਉਂਦੇ ਤੁਹਾਨੂੰ ਕਬੂਤਰਾਂ ਦਾ। ਜਿੱਥੇ ਵੀ ਜਾਈਦਾ ਲਗਭਗ ਤੁਹਾਨੂੰ ਆਪਾਂ ਸ਼ੌਂਕ ਕਰਾਈਦਾ ਆ। ਤੇ ਵੀਰ ਹੁਣਾਂ ਦੇ ਜਿਹੜੇ ਉਸਤਾਦ ਨੇ ਤੀਰਥ ਪੱਖੀ ਨੇ ਜੀ, ਤੀਰਥ ਪੱਖੀ ਨੇ।
ਹਾਂ ਹਾਂ ਬਈ।
ਪੱਖੀ ਤੋਂ ਬਾਈ ਤੁਹਾਨੂੰ ਪਤਾ ਹੈ ਕਿ ਪੱਖੀ ਵਾਲੇ ਕਬੂਤਰ ਕਿੰਨੇ ਵਧੀਆ ਨੇ। ਨਾਮ ਆ ਹਠਾਰ ਦਾ ਇੱਕ ਏਰੀਆ ਆ ਪੱਖੀ, ਤੇ ਜਿੱਥੇ ਕਬੂਤਰ ਉਸਤਾਦ ਕੰਤਾ ਪੱਖੀ, ਸਾਈਂ ਪੱਖੀ, ਤੀਰਥ ਪੱਖੀ, ਅਲੱਗ-ਅਲੱਗ ਜਿਹੜੇ ਸਟਾਰ ਖਿਡਾਰੀ ਉਹ ਏਰੀਏ ਦੇ ਵਿੱਚ ਬੈਠੇ ਨੇ। ਤੇ ਇਹ ਬਾਈ ਹੁਣਾਂ ਦੇ ਅੰਦਰ ਕਬੂਤਰ ਨੇ। ਬਾਈ ਕਿੰਨੇ ਕੁ ਕਬੂਤਰ ਹੁਣ ਆਪਣੇ ਕੋਲੇ?
ਆਪਣੇ ਕੋਲ ਬਈ ਗਿਣੇ ਤਾਂ ਹੈ ਨਹੀਂ ਆ ਬਈ, ਲੈ ਆਹ ਵੱਡੀਆਂ ਕਬੂਤਰੀਆਂ।
ਠੀਕ ਆ, ਇਹ ਕਬੂਤਰੀਆਂ ਸਾਰੀਆਂ ਹੈ।
ਹੂੰ।
ਲਾਈਟ ਨਹੀਂ ਲਾਈ ਹਲੇ ਅੰਦਰ?
ਲਾਈਟ ਨਹੀਂ ਲਾਈ।
ਠੀਕ ਆ ਠੀਕ ਆ ਵੀਰੇ, ਥੋੜੀ ਜਿਹੀ ਲਾਈਟ ਛੱਡ ਮਾੜੇ। ਐ ਲਓ ਬਾਈ, ਇਹ ਜਿੰਨੀਆਂ ਵੀ ਆ ਲਗਭਗ ਸਾਰੀਆਂ ਦੀਆਂ ਸਾਰੀਆਂ ਕਬੂਤਰੀਆਂ ਹੀ ਨੇ ਜਿਹਨਾਂ ਦਾ ਤੁਸੀਂ ਸ਼ੌਂਕ ਕਰ ਰਹੇ ਹੋ। ਖੋਸਾ ਪਾਂਡੋ ਮੋਗੇ ਦੇ ਲਾਗੇ ਆ, ਇੱਕਦਮ ਐਕਟਿਵ ਨੇ ਜੀ ਪੂਰੀਆਂ ਕਬੂਤਰੀਆਂ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਵਧੀਆ ਵਜੂਦ ਕਬੂਤਰੀਆਂ ਦਾ। ਠੰਡ ਦੇ ਫੁੱਲ ਦਿਨ ਨੇ ਪਰ ਕਬੂਤਰ ਸਾਰੇ ਦੇ ਸਾਰੇ ਐਕਟਿਵ ਨੇ ਪੂਰੇ। ਬਾਈ ਹੁਣੀ ਵਧੀਆ ਬਾਜ਼ੀਆਂ ਵੀ ਛੱਡਦੇ ਨੇ ਤੇ ਵਧੀਆ ਬਾਜ਼ੀਆਂ ਜਿੱਤਦੇ ਵੀ ਨੇ ਜੀ। ਬਾਹਰ ਨਾ ਕੋਈ ਨਿਕਲੇ ਵੀਰੇ। ਹੈਂ ਐ ਲਓ ਬਾਈ, ਤੁਹਾਨੂੰ ਵਧੀਆ ਤਰੀਕੇ ਨਾਲ ਸ਼ੌਂਕ ਕਰਾਉਂਦੇ ਆ। ਥੋੜਾ ਹਨੇਰਾ ਜ਼ਰੂਰ ਆ ਖੁੱਡੇ ਦੇ ਵਿੱਚ, ਮੈਂ ਕਿਹਾ ਵੀ ਲਾਈਟ 'ਚ ਕਰਕੇ ਤੇ ਦਿਖਾਉਂਦੇ ਆ ਤੁਹਾਨੂੰ ਕਬੂਤਰ। ਬਹੁਤ ਹੀ ਵਧੀਆ ਵਧੀਆ ਨਸਲ ਦੇ ਪਰਿੰਦੇ ਨੇ ਬਾਈ। ਇਹ ਇੱਕ ਦੇ ਪਿੱਠ ਤੇ ਡੱਬ ਵੀ ਆ, ਛੋਟਾ ਜਿਹਾ ਕਾਲਾ ਜਿਹਾ, ਉਹ ਹੈਗੀ ਨਾ ਸ਼ਾਹ ਅੱਖੀ।
ਹਾਂ ਬਈ ਸ਼ਾਹ ਅੱਖੀ।
ਇਹ ਕਿਹੜਿਆਂ ਚੋਂ ਆ ਵੀਰੇ?
ਇਹ ਬਈ ਬਾਈ ਦੀ ਕੋਈ ਆ ਪੱਠੀ।
ਠੀਕ ਆ ਠੀਕ ਆ, ਉਧਰੋਂ ਹੀ ਆਈ ਹੋਈ ਆ। ਹੈਂ, ਬਾਹਲੀ ਸੋਹਣੀ ਆ।
ਹਾਂ।
ਐ ਲਓ ਜੀ, ਇੱਕ ਦੋ ਵਿੱਚ ਜੋੜੀਆਂ ਨੇ, ਬੱਚੇ ਨੇ ਆਂਡੇ ਧਰ ਦਿੱਤੇ ਸੀ ਇੱਕ ਕਬੂਤਰੀ ਨੇ ਤੇ ਬੱਚੇ ਉਹਨੇ ਕੱਢ ਦਿੱਤੇ ਆ ਜੀ, ਤੇ ਇਸ ਕਰਕੇ ਜੋੜਾ ਲੱਗਾ ਹੋਇਆ ਆ। ਬਾਕੀ ਸਾਰੇ ਜੋੜੇ ਲਗਭਗ ਤੋੜੇ ਹੋਏ ਆ। ਤੇ ਮੈਂ ਕਿਹਾ ਵੀਰਾਂ ਨੂੰ ਆਪਾਂ ਕਰਾ ਦਿੰਨੇ ਆ ਸ਼ੌਂਕ। ਤੇ ਦੇਖੋ ਬਈ ਆਂਡੇ ਰੱਖਣ ਵਾਸਤੇ ਇਹ ਕਿਆ ਚੀਜ਼ ਆ, ਲੱਕੜਾਂ ਲਗਾਈਆਂ ਹੋਈਆਂ ਬਈ?
ਹਾਂ ਬਈ ਫੱਟੀਆਂ ਲੱਗੀ।
ਠੀਕ ਆ, ਫੱਟੀਆਂ ਲਗਾਈਆਂ, ਫੱਟੀਆਂ ਦੇ ਉੱਪਰ ਜਿਹੜੀ ਮਿੱਟੀ ਲਗਾਈ ਹੋਈ ਆ।
ਹੂੰ।
ਸਹੀ ਹੈ ਸਹੀ ਆ। ਖੁੱਡਿਆਂ ਦੇ ਵਿੱਚ ਬੱਚੇ ਵਧੀਆ ਪਲਦੇ ਹੋਣਗੇ ਇਹਨਾਂ 'ਚ।
ਹਾਂ ਬਈ।
ਸਹੀ ਹੈ ਸਹੀ ਆ।
ਕਰੋ ਸ਼ੌਂਕ ਮੇਰੇ ਵੀਰ। ਇੱਟ ਵਾਲਾ ਉੱਪਰ ਪਾਇਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਖੁੱਡੇ ਇਹਦੇ ਨਾਲ ਠੰਡੇ ਬਹੁਤ ਰਹਿੰਦੇ ਆ ਜੀ। ਇਹ ਇੱਕ ਖੁੱਡਾ ਹੈਗਾ ਜੀ ਤੇ ਦੂਸਰੇ ਖੁੱਡੇ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ ਜੀ। ਇੱਧਰ ਬੰਦ ਕਰਿਓ।
ਕਰ ਲਾ।
ਇੱਕ ਖੁੱਡਾ ਇਹ ਆ ਬਈ। ਇਹ ਨਰ ਆ ਸਾਰੇ ਜੀ?
ਹਾਂ ਬਈ।
ਇਹ ਸਾਰੇ ਦੇ ਸਾਰੇ ਬਾਈ ਨਰ ਆ। ਕਰੋ ਸ਼ੌਂਕ ਮੇਰੇ ਵੀਰ। ਖੋਸਾ ਪਾਂਡੋ ਪਿੰਡ ਆ ਬਾਈ ਜੀ। ਫੇਰ ਤੁਹਾਨੂੰ ਇੱਕ ਵਾਰ ਦੱਸ ਦਈਏ, ਮੋਗੇ, ਮੋਗਾ ਜ਼ਿਲ੍ਹਾ ਪੈਂਦਾ ਨਾ ਆਪਣਾ ਵੀਰੇ?
ਹਾਂ ਬਈ।
ਮੋਗੇ ਜ਼ਿਲ੍ਹੇ ਦਾ ਇਹ ਪਿੰਡ ਹੈ ਜੀ। ਤੇ ਮਨਪ੍ਰੀਤ ਵੀਰ ਆਸਟ੍ਰੇਲੀਆ ਵਾਲੇ ਫੇਰ ਦੱਸ ਦਈਏ, ਉਹਨਾਂ ਦੇ ਕਬੂਤਰ ਰੱਖੇ ਹੋਏ ਆ, ਸ਼ੌਂਕ ਆ, ਭਰਾ ਘਰੇ ਸਾਂਭਦੇ ਨੇ ਤੇ ਬਾਜ਼ੀਆਂ ਉਡਾਉਂਦੇ ਨੇ। ਵੀਰ ਹੁਣਾਂ ਦੀ ਵੱਡੀ ਸਪੋਰਟ ਆ ਜੀ। ਸਿਆਲਾਂ ਦੇ ਦਿਨ ਕਰਕੇ ਚੋਰੀ ਦਾ ਜਿਹੜਾ ਖਤਰਾ ਵੱਧ ਜਾਂਦਾ, ਧੁੰਦਾਂ ਪੈਂਦੀਆਂ ਨੇ, ਕਾਫੀ ਵੀਰਾਂ ਦੇ ਕਬੂਤਰ ਜਿਹੜੇ ਚੋਰੀ ਵੀ ਹੋ ਗਏ ਨੇ। ਤੇ ਚੋਰੀ ਤੋਂ ਬਚਾਅ ਦੇ ਵਾਸਤੇ ਬਾਈ ਜੀ ਆਪਾਂ ਹੂਟਰ ਸਿਸਟਮ ਉਰੇ ਲਗਾ ਦਿੱਤਾ ਆ ਤੇ ਤੁਹਾਨੂੰ ਸ਼ੌਂਕ ਕਰਾ ਰਹੇ ਆ ਆਪਾਂ ਕਬੂਤਰਾਂ ਦਾ। ਇਹ ਕੀ ਚੀਜ਼ ਹੈ ਜੀ ਬਰੀਕ ਬਰੀਕ ਵੀਰੇ ਜਿਹੜੀ ਪਾਈ ਹੋਈ ਆ?
ਬਈ ਇਹ ਗੁੱਲੀ ਡੰਡਾ।
ਅੱਛਾ, ਇਹ ਗੁੱਲੀ ਡੰਡਾ ਪਾਇਆ ਹੋਇਆ, ਬੜੀ ਰੀਝ ਨਾਲ ਖਾਂਦੇ ਆ। ਹੈਂ, ਸਹੀ ਹੈ, ਸਹੀ ਆ।
ਹੂੰ।
ਇੱਥੋਂ ਮੰਡੀ ਚੋਂ ਮਿਲ ਜਾਂਦਾ ਜਾਂ ਦੁਕਾਨ ਤੋਂ ਕਿਸੇ ਤੋਂ ਲੈ ਕੇ ਆਏ?
ਮੋਗਿਓਂ ਲੈ ਆਈਦਾ ਬਈ।
ਠੀਕ ਆ, ਠੀਕ ਆ ਜੀ। ਇਹ ਸਰਦੀਆਂ ਦਾ ਵਧੀਆ ਇਹਨਾਂ ਦਾ, ਹਨਾ?
ਹਾਂ।
ਸਾਰਿਆਂ ਸਾਰੀਆਂ ਚੀਜ਼ਾਂ ਨੂੰ ਬਈ ਵਧੀਆ ਏ ਇਹਨਾਂ ਦਿਨਾਂ 'ਚ।
ਸਹੀ ਹੈ, ਸਹੀ ਆ। ਬਾਹਲਾ ਬਰੀਕ ਬਰੀਕ ਆ, ਹਨਾ?
ਹਾਂ।
ਸਹੀ ਆ। ਕਰੋ ਸ਼ੌਂਕ ਮੇਰੇ ਵੀਰ। ਇਹ ਡੱਬਾ ਕਿਹੜਿਆਂ ਚੋਂ ਆ ਵੀਰੇ ਇੱਕ?
ਆਹ ਡੱਬਾ ਬਈ ਇਹ ਬਾਈ ਦਾ ਹੀ ਕਬੂਤਰ ਆ ਵੱਡਾ ਬਈ।
ਅੱਛਾ, ਇਹ ਉੱਥੋਂ ਆਏ ਹੋਏ ਪੱਖੀ ਤੋਂ ਹੀ ਜ਼ਿਆਦੇ ਹੈ।
ਹਾਂ। ਹਾਂ ਬਈ।
ਜ਼ਿਆਦਾਤਰ ਕਬੂਤਰ ਜਿਹੜੇ ਤੁਸੀਂ ਦੇਖ ਰਹੇ ਹੋ ਬਾਈ ਜੀ, ਇਹ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਪੱਖੀ ਤੋਂ ਹੀ ਆਏ ਹੋਏ ਨੇ ਵੀਰ ਹੋਣਾਂ ਦੇ। ਕਬੂਤਰ ਹੋਰ ਵੀ ਬਹੁਤ ਨੇ, ਪਹਿਲਾਂ ਵੀ ਆਪਾਂ ਸ਼ੌਂਕ ਕਰਾ ਚੁੱਕੇ ਹਾਂ।
ਤਾਂ ਵਾਲਿਆਂ ਦੀ ਬਣਾਉਣੀ ਹੈ ਤਾਂ ਬਣਾਉਣੀ।
ਇਹ ਲਓ ਵੀ ਮਿੱਤਰੋ, ਇਹ ਹੈਗੇ ਆ ਕਬੂਤਰ ਨਰ ਜਿਹੜੇ, ਤੇ ਕੁਝ ਤੁਹਾਨੂੰ ਜਿਹੜੇ ਉੱਡਣ ਵਾਲੇ ਬੱਚੇ ਆ ਉਹਨਾਂ ਦਾ ਵੀ ਸ਼ੌਂਕ ਕਰਾ ਦਿੰਨੇ ਆ ਜੀ।
ਇਹ ਸਾਰੇ ਛੱਡਣ ਵਾਲੇ ਆ।
ਇਹ ਵੀ ਛੱਡਣ ਵਾਲੇ ਹੀ ਆ?
ਹਾਂ।
ਅੱਛਾ, ਇਹ ਮਤਲਬ ਪਹਿਲੀ ਝੋਲਦੇ ਆ।
ਵਿੱਚ ਵੱਡੇ ਕਬੂਤਰ ਵੀ ਆ ਤੇ ਛੱਡਣ ਵਾਲੇ।
ਇਹ ਪਿਛਲੇ ਸਾਲ ਜਿਹੜੇ ਰਹਿ ਗਏ ਸੀ ਬਈ ਉਹ ਆ। ਵਿੱਚ ਇਹਨਾਂ ਦੇ ਵੱਡੇ ਵੀ ਫਿਰਦੇ ਆ ਤੇ ਜਿੰਨਾਂ ਇਹ ਠੱਲਾਂ ਪਾਈਆਂ ਇਹ ਨਵੇਂ ਪੱਠੇ ਆ ਬਈ।
ਠੀਕ ਆ, ਸਹੀ ਹੈ, ਸਹੀ ਆ। ਆ ਲਾਲ ਡੱਬਾ ਵੀ ਕਬੂਤਰ ਹੀ ਹੈ, ਬਾਹਲੇ ਸੋਹਣੇ ਸੋਹਣੇ ਆ, ਬਹੁਤ ਵਧੀਆ ਵੀਰ ਜੀ।
ਹਾਂ ਬਈ।
ਸੋਹਣਾ ਸ਼ੌਂਕ ਆ ਬਾਈ ਜੀ, ਮਿਹਨਤਾਂ ਦਾ ਮੁੱਲ ਆ। ਬਾਈ ਹੁਣਾਂ ਦਾ ਖੁੱਲ੍ਹਾ ਡੁੱਲਾ ਘਰ ਹੈ ਜੀ ਪੂਰਾ ਵਧੀਆ, ਤੇ ਛੱਤ ਤੇ ਵੀ ਰੱਖੇ ਹੋਏ ਨੇ, ਉਹਨਾਂ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ ਜੀ। ਇਹ ਹੈ ਬਾਈ ਹੁਣਾਂ ਦੇ ਛੱਤ ਦੇ ਉੱਤੇ ਖੁੱਡੇ ਜੀ, ਇਹਨਾਂ ਦਾ ਵੀ ਕਰੋ ਸ਼ੌਂਕ ਮੇਰੇ ਵੀਰ। ਪੂਰਾ ਵਧੀਆ ਜਿਹੜਾ ਸਿਸਟਮ ਕੀਤਾ ਹੋਇਆ ਵੀਰ ਹੁਣਾਂ ਨੇ, ਚਾਰ ਖੁੱਡੇ ਉੱਪਰ ਨੇ।
ਲੈ ਵੀਰੇ ਆ ਜਾ।
ਐ ਲਓ ਵੀ ਮਿੱਤਰੋ, ਇਹ ਵੀ ਉੱਡਣ ਵਾਲੇ ਹੀ ਆ ਵੀਰੇ?
ਇਹ ਬਈ ਪੱਠੀਆਂ ਹਾਂ ਸਾਰੀਆਂ।
ਸਾਰੀਆਂ ਪੱਠੀਆਂ ਬਈ ਛੱਡਣ ਵਾਲੀਆਂ।
ਇਹ ਪੱਠੀਆਂ ਨੇ ਉੱਡਣ ਵਾਲੀਆਂ ਜਿਹੜੀਆਂ ਛੱਡਣੀਆਂ ਨੇ। ਦੇਖੋ ਵੀ ਮਿੱਤਰੋ, ਹੈ ਨਾ ਸੱਪ ਵਰਗੀਆਂ, ਬਹੁਤ ਹੀ ਵਧੀਆ।
ਬਾਈ ਹੁਣਾਂ ਨੇ ਵਿੱਚ ਜਿਹੜੇ ਡੰਡੇ ਬੰਨੇ ਹੋਏ ਨੇ ਬੈਠਣ ਦੇ ਲਈ। ਕਰੋ ਸ਼ੌਂਕ ਮਿੱਤਰੋ, ਕਬੂਤਰ ਜਿਹੜਾ ਇੱਕ ਤੋਂ ਇੱਕ ਦੇਖਣ ਵਾਲਾ ਬਾਈ ਹੁਣਾਂ ਦਾ। ਮਿਹਨਤਾਂ ਦੇ ਮੁੱਲ ਪੈਂਦੇ ਆ ਬਾਈ, ਦਿਨ ਰਾਤ ਇੱਕ ਕਰਨਾ ਪੈਂਦਾ, ਕਿਉਂਕਿ ਸਰਦੀਆਂ ਦੇ ਜਿਹੜੇ ਦੋ ਮਹੀਨੇ ਆ ਨਾ ਬਹੁਤ ਔਖੇ ਲੰਘਦੇ ਆ। ਹੈ ਜੀ ਦਿਲ ਖੁਸ਼ ਪਰਿੰਦੇ। ਦੇਖੋ ਆ ਬੰਦ ਕਰਦੀ ਵੀਰੇ, ਬਾਹਰ ਨਾ ਨਿਕਲ ਜਾ। ਐ ਲਓ ਜੀ, ਇਹ ਨੇ ਬੱਚੇ ਕੁਝ ਨਵੇਂ ਬੱਚੇ ਜਿਹੜੇ ਤਿਆਰ ਹੋਏ ਨੇ, ਕਲੀਆਂ ਦੇ ਵਿੱਚ ਨੇ ਹੱਲੇ। ਤੇ ਵੀਰੇ ਜਿੱਦਾਂ ਹੁਣ ਇਹ ਜਿਹੜੇ ਆਪਣੇ ਬੱਚੇ ਆ, ਇਹਨਾਂ ਨੂੰ ਹੁਣ ਤੁਸੀਂ ਜਿਸਲੇ ਅੱਗੇ ਤਿਆਰ ਕਰਨਾ, ਇਹਨਾਂ ਨੂੰ ਪੱਟ ਕੇ ਤਿਆਰ ਕਰੋਗੇ ਕਿ ਜਾਂ ਆਪਣੇ ਆਪ ਹੀ ਲੈ
ਹੂੰ। ਇਹ ਤਾਂ ਬਈ ਉਦਾਂ ਹੀ ਆਪ ਹੀ ਸਾਫ਼ ਹੋ ਜਾਣੇ ਆ। ਹੁਣ ਬਸ ਆਪਾਂ ਕਢਾਉਣੇ ਬੰਦ ਕਰਤੇ, ਉਦਾਂ ਹੀ ਹੋ ਜਾਣੇ ਸਾਫ਼।
ਇਹ ਉਦੋਂ ਤੱਕ ਹੋ ਜਾਂਦੇ ਆ ਸਾਫ਼?
ਹਾਂ ਬਈ।
ਇਹ ਜਿਹੜੇ ਰਹਿ ਗਏ ਉਹ ਵਿੱਚੋਂ ਜਿੰਨੇ ਜਿੰਨੇ ਰਹਿੰਦੇ ਹੁੰਦੇ ਬਈ ਉਹ ਪੱਟ ਜਾਈਦੇ ਆ।
ਉਹਨਾਂ ਦੇ ਪੱਟ ਦਾਂਗੇ ਬਈ ਜਿਹੜੇ ਰਹਿ ਗਏ।
ਠੀਕ ਆ, ਠੀਕ ਆ। ਤੇ ਵੀਰੇ ਇਦਾਂ ਇਹਨਾਂ ਦੇ ਜਿਹੜੇ ਪੁਰਾਣੇ ਪਰ ਹੁੰਦੇ ਆ ਉਹ ਕੰਮ ਦੇ ਜਾਂਦੇ ਆ ਪੂਰੇ?
ਕਿਵੇਂ ਹੈ ਹੀ ਨਹੀਂ ਇਹ।
ਪੁਰਾ
ਜਿੱਦਾਂ ਕਈਆਂ ਦੇ ਵਿੱਚ ਜੂਆਂ ਲੀਖਾਂ ਜਿਹੀਆਂ ਬਣੀਆਂ ਹੁੰਦੀਆਂ ਨਾ, ਬਸ ਸੁਰਾਖ ਜਿਹੇ ਹੋ ਜਾਂਦੇ ਆ, ਫਿਰ ਕਈ ਵਾਰ ਬੰਦੇ ਕਹਿੰਦੇ ਕਿ ਪੱਟ ਕੇ ਹੀ ਸਰ ਕਰ ਲੈਂਦੇ ਆ।
ਉਹ ਅਸੀਂ ਬਈ ਪਾਊਡਰ ਪਾ ਦਈਦੇ ਆ, ਉਹ ਜੂਆਂ ਜਿਹੀਆਂ ਮਰ ਜਾਂਦੀਆਂ।
ਜੂਆਂ ਪੈਂਦੀਆਂ ਹੀ ਨਹੀਂ ਬਈ।
ਕਿਹੜਾ ਪਾਊਡਰ ਪਾਉਂਦੇ?
ਇੱਥੇ ਪਿਆ ਹੋਵੇ ਨਾ।
ਨੋਟਿਕਸ
ਬਈ ਯਾਰ ਹੈ ਕਿੱਧਰ ਗਈ ਉਹ? ਮੈਂ ਤੈਨੂੰ
ਪਤਾ ਨਹੀਂ ਉਹ ਕਿੱਧਰ ਗਈ ਯਾਰ।
ਉਹ ਪੀਲੀ ਜੀ ਬਈ।
ਪੀਲੀ ਜੀ, ਪੀਲੀ ਜੀ ਸ਼ੀਸ਼ੀ, ਹਾਂ ਨੋਟਿਕਸ
ਹਾਂ, ਪੀਲੀ ਜੀ ਆ।
ਹਾਂ, ਉਹਦਾ ਬਈ ਸਾਰਿਆਂ ਨਾਲੋਂ ਚੰਗੇ ਰਿਜ਼ਲਟ ਆ ਉਹਦਾ
ਪਾਊਡਰ ਹੀ। ਸਹੀ ਗੱਲ ਆ, ਉਹ ਲੀਖਾਂ ਨਹੀਂ ਪੈਂਦਾ, ਪਰਾਂ ਦੇ ਵਿੱਚ ਜਿਹੜੇ ਸੁਰਾਖ ਹੁੰਦੇ ਉਹ ਨਹੀਂ ਹੁੰਦੇ ਉਹਦੇ ਨਾਲ, ਹਨਾ ਨੋਟਿਕਸ।
ਬਈ। ਵੱਧ ਤੋਂ ਵੱਧ ਚਾਂਸ ਬਾਜੀ ਦੇ ਕਬੂਤਰ ਹਾਰਨ ਦੇ ਬਹੁਤ ਚਾਂਸ ਬਣਦੇ, ਪੰਜਾਹ ਪਰਸੈਂਟ ਉਹ ਚੀਜ਼ ਦੇ ਚਾਂਸ।
ਸਹੀ ਗੱਲ ਆ, ਉਹ ਖੁਜਲੀ ਮਤਲਬ ਕਰਦੇ ਆ ਬਹੁਤ ਜ਼ਿਆਦਾ ਹਨਾ ਕਬੂਤਰ।
ਹਾਂ, ਜਦੋਂ ਆਪਾਂ ਕਹਿੰਦੇ ਕਬੂਤਰ ਬਹਿ ਗਿਆ ਬਹਿ ਗਿਆ ਖੁਰਕਣ ਲੱਗ ਗਿਆ, ਉਹ ਚੀਜ਼ ਦਾ ਚੱਕਰ ਹੁੰਦਾ।
ਹਾਂ ਸਹੀ ਗੱਲ ਆ, ਪੂਛ ਝਾੜਦੇ ਆ ਕਈ ਵਾਰੀ
ਹਾਂ,
ਹਾਂ।
ਤੇ ਉਹ ਫਿਰ ਉਹਨਾਂ ਦੇ ਖਾਰਸ ਹੁੰਦੀ ਹੁੰਦੀ ਆ ਉਹਲੇ।
ਉਹ ਬਈ ਜ਼ਰੂਰੀ ਉਹਦਾ ਪਾਉਣਾ ਚਾਹੀਦਾ
ਸਹੀ ਹੈ, ਸਹੀ ਹੈ ਜੀ, ਬਹੁਤ ਵਧੀਆ ਬਾਈ ਜੀ।
ਬਸ ਬਈ।
ਬਹੁਤ।
ਆ ਲਓ ਮੇਰਾ ਵੀਰ, ਸ਼ੌਂਕ ਵੀਰ ਹੁਣਾਂ ਦਾ ਬਹੁਤ ਵਧੀਆ ਬਾਈ ਜੀ। ਫੇਰ ਦੱਸ ਦਈਏ ਤੁਹਾਨੂੰ ਇੱਕ ਵਾਰੀ, ਦੇਖੋ ਮੇਨ ਚੀਜ਼ ਹੈਗੀ ਆ ਸਰਦੀਆਂ ਦੇ ਵਿੱਚ ਕਬੂਤਰ ਦੇਖੋ ਪੂਰੇ ਐਨ ਤੰਦਰੁਸਤ ਐਕਟਿਵ ਬੈਠੇ ਹੋਏ ਨੇ। ਨਹੀਂ ਤੇ ਕਈ ਵਾਰ ਕਬੂਤਰ ਜਿਹੜੇ ਹੈਗਾ, ਬਹੁਤ ਸਾਰੇ ਵੀਰਾਂ ਦੇ ਫੋਨ ਵੀ ਆਉਂਦੇ ਆ ਬਾਈ ਜੀ ਕਿ ਕਬੂਤਰ ਜਿਹੜੇ ਹੈਗੇ ਆ ਢਿੱਲੇ ਹੋ ਗਏ ਨੇ। ਤੇ ਸ਼ੌਂਕ ਜਿਹੜਾ ਬਹੁਤ ਵਧੀਆ ਵੀਰ ਹੁਣਾਂ ਦਾ, ਸੰਤਰੀ ਰੰਗ ਦੀਆਂ ਜਿਹੜੀਆਂ ਹੈਗੀਆਂ ਛਤਰੀਆਂ ਢਾਂਗੀਆਂ ਲਾਈਆਂ ਹੋਈਆਂ ਨੇ ਬਾਈ ਹੁਣਾਂ ਨੇ, ਤੇ ਡੋਲੀ ਵੀ ਪੂਰੀ ਵਧੀਆ ਬਣਾਈ ਹੋਈ ਆ ਖੁੱਲੀ ਡੁੱਲੀ। ਇਹ ਚ ਕਬੂਤਰ ਸਾਂਭਣਾ ਵੀ ਚੰਗਾ ਸੌਖਾ ਹਨਾ, ਵਧੀਆ।
ਹਾਂ ਬਈ, ਗਰਮੀ 'ਚ ਇਹ 'ਚ ਜੋ ਉੱਡ ਕੇ ਆਉਂਦਾ ਇਹ 'ਚ ਪਾ ਦਈਦਾ ਬਈ, ਇਹ ਅੰਦਰ ਲੈ ਜਾਈਦੀ ਆ।
ਕਾਫੀ ਵੱਡੇ ਵੱਡੇ ਖਾਨੇ ਬਣਾਏ ਹੋਏ ਆ। ਹੈਂ, ਇਹ ਦੋ ਬਾਈ ਦੋ ਤੋਂ ਵੱਡਾ ਆ, ਢਾਈ ਬਾਈ ਢਾਈ ਦਾ ਲੱਗਦਾ।
ਹਾਂ ਬਈ। ਹਾਂ, ਢਾਈ ਬਈ ਢਾਈ।
ਢਾਈ ਬਾਈ ਢਾਈ ਦਾ
ਢਾਈ ਬਾਈ ਢਾਈ ਦੇ ਖਾਨੇ ਬਣਾਏ ਹੋਏ ਨੇ ਬਾਈ ਹੁਣਾਂ ਨੇ। ਇਹ ਦੇਖੋ ਡੋਲੀ ਕਿੰਨੀ ਵਧੀਆ ਬਣਾਈ ਹੋਈ ਆ, ਤੇ ਬਹੁਤ ਹੀ ਵਧੀਆ ਜਿਹੜਾ ਵੀਰ ਹੁਣਾਂ ਨੇ ਸਿਸਟਮ ਜਿਹੜਾ ਕੀਤਾ ਹੋਇਆ ਆ। ਇਹ ਸਾਰੀਆਂ ਦੀਆਂ ਸਾਰੀਆਂ ਛਤਰੀਆਂ ਟਾਂਗੀਆਂ ਬਣਾਈਆਂ ਹੋਈਆਂ ਆ। ਇਹ ਬੈਂਤ ਦੇ ਡੰਡੇ ਆ ਬਾਈ ਜੀ?
ਹੈਨਾ?
ਹਾਂ ਬਈ, ਉਹ ਵੀ।
ਹਾਂ, ਬੈਂਤ ਦੇ ਆ ਇਹ, ਬਾਂਸ ਨਹੀਂ ਹੈਗਾ ਇਹ। ਬਹੁਤ ਹੀ ਵਧੀਆ। ਤੇ ਬਾਈ ਉਹਨਾਂ ਨੇ ਦੇਖੋ ਲਾਈਟ ਵੀ ਲਗਾਈ ਹੋਈ ਆ, ਕਿਉਂਕਿ ਕਈ ਵਾਰ ਕਬੂਤਰ ਜਿਹੜਾ ਹੈਗਾ ਗਰਮੀ ਦੇ ਵਿੱਚ ਹਨੇਰਾ ਕਰ ਜਾਂਦੇ ਨੇ, ਜਿਹਦੇ ਕਰਕੇ ਦਿੱਕਤ ਆ ਜਾਂਦੀ ਆ, ਕਬੂਤਰ ਫਿਰ ਰਾਤ ਨੂੰ ਬੈਠਦਾ ਨਹੀਂ। ਤੇ ਆ ਸਾਡਾ ਵੀਰ ਖਾਸ ਕਰ ਇਹੀ ਸਾਂਭ ਸੰਭਾਲ ਇਸ ਟਾਈਮ ਕਰਦਾ ਕਬੂਤਰਾਂ ਦੀ ਜਿੰਨੀ ਵੀ ਹੈਗੀ ਆ। ਤੇ ਕੋਸ਼ਿਸ਼ ਰਹਿੰਦੀ ਆ ਜਿੱਥੇ ਜਾਈਏ ਤੁਹਾਨੂੰ ਸ਼ੌਂਕ ਕਰਾਈਏ। ਤੇ ਅੱਜ ਦਾ ਜਿਹੜਾ ਸ਼ੌਂਕ ਹੈਗਾ ਆ ਮਨਪ੍ਰੀਤ ਵੀਰ ਆਸਟ੍ਰੇਲੀਆ ਦਾ, ਇਹ ਕਿੱਦਾਂ ਦਾ ਲੱਗਾ ਜ਼ਰੂਰ ਦੱਸਣਾ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਜੀ। ਤੇ ਨਵੀਂ ਵੀਡੀਓ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।